ਇੱਕ ਬੰਦਾ ਗ੍ਰਿਫਤਾਰ ਕੀਤਾ ਹੈ ਜਿਹਦਾ ਨਾਮ ਸ਼ਹਿਨਾਜ਼ ਹੈ। ਇਹ ਬਟਾਲੇ ਦਾ ਰਹਿਣ ਵਾਲਾ ਹੈ, 33 ਸਾਲ ਉਮਰ ਹੈ। 2014 ਚ ਇਹ ਵੈਲਿਡ ਪਾਸਪੋਰਟ ਤੋਂ ਯੂਐਸ ਗਿਆ ਸੀ। ਇਹ ਡਰੱਗ ਕਾਰਟੇਲ ਚਲਾ ਰਹੇ ਸੀਗੇ ਯੂਐਸ ਵਿੱਚ, ਜਿੱਥੋਂ ਕੋਲੰਬੀਆ ਤੋਂ ਇਹ ਕੋਕੀਨ ਜਿਹੜੀ ਹੈ ਉਹ ਟਰਾਂਸਪੋਰਟ ਕਰਦੇ ਸੀਗੇ ਵੱਖ-ਵੱਖ states of US and Canada. FBI ਦੀ ਸੂਈ ਅਟਕੀ ਹੋਈ ਸੀ ਇਹਨਾਂ ਤੇ, ਤੇ ਐਫਬੀਆਈ ਨੇ ਸੱਤ ਮੈਂਬਰ ਚੋਂ ਛੇ ਮੈਂਬਰ ਗ੍ਰਿਫਤਾਰ ਕਰ ਲਏ। ਇਹ ਸ਼ਹਿਨਾਜ਼ ਜਿਹੜਾ ਸੀਗਾ, ਜਦ ਉੱਥੇ ਥੋੜਾ ਥਿੰਗਸ ਗਾਟ ਹੀਟਡ ਅਪ, ਇਹ ਇੰਡੀਆ ਭੱਜ ਕੇ ਆ ਗਿਆ ਜੀ। ਤੇ ਹਿਊਮਨ ਇੰਟੈਲੀਜੈਂਸ ਜਿਹੜੀ ਸੀਗੀ ਤਰਨਤਾਰਨ ਪੁਲਿਸ ਦੀ, ਉਹ ਲੱਗੀ ਹੋਈ ਸੀਗੀ ਜੀ, ਤੇ ਇਹਨੂੰ ਗ੍ਰਿਫਤਾਰ ਕੱਲ੍ਹ ਰਾਤ ਨੂੰ ਕੀਤਾ ਹੈ। ਤਰਨਤਾਰਨ ਪੁਲਿਸ ਨੇ ਅਭਿਮਨਿਊ ਰਾਣਾ ਐਸਐਸਪੀ ਸਾਹਿਬ ਦੀ ਜਿਹੜੀ ਸੁਪਰਵਿਜ਼ਨ ਹੇਠ ਇੱਕ ਬੰਦਾ ਗ੍ਰਿਫਤਾਰ ਕੀਤਾ ਹੈ ਜਿਹਦਾ ਨਾਮ ਸ਼ਹਿਨਾਜ਼ ਹੈ। ਇਹ ਬਟਾਲੇ ਦਾ ਰਹਿਣ ਵਾਲਾ ਹੈ, 33 ਸਾਲ ਉਮਰ ਹੈ। 2014 ਚ ਇਹ ਵੈਲਿਡ ਪਾਸਪੋਰਟ ਤੋਂ ਯੂਐਸ ਗਿਆ ਸੀਗਾ। He is in among the FBI the most wanted list ਦਾ ਇੱਕ ਬੰਦਾ ਸੀਗਾ। ਇਹ ਡਰੱਗ ਕਾਰਟੇਲ ਚਲਾ ਰਹੇ ਸੀਗੇ ਯੂਐਸ ਵਿੱਚ, ਜਿੱਥੋਂ ਕੋਲੰਬੀਆ ਤੋਂ ਇਹ ਕੋਕੀਨ ਜਿਹੜੀ ਹੈ ਉਹ ਟਰਾਂਸਪੋਰਟ ਕਰਦੇ ਸੀਗੇ ਵੱਖ-ਵੱਖ states of US and Canada. 2023 ਤੋਂ ਬਾਅਦ ਐਫਬੀਆਈ ਦੀ ਸੂਈ ਅਟਕੀ ਹੋਈ ਸੀ ਇਹਨਾਂ ਤੇ, ਤੇ ਐਫਬੀਆਈ ਨੇ ਸੱਤ ਮੈਂਬਰ ਚੋਂ ਛੇ ਮੈਂਬਰ ਗ੍ਰਿਫਤਾਰ ਕਰ ਲਏ। ਇਹ ਸ਼ਹਿਨਾਜ਼ ਜਿਹੜਾ ਸੀਗਾ, ਜਦ ਉੱਥੇ ਥੋੜਾ ਥਿੰਗਸ ਗਾਟ ਹੀਟਡ ਅਪ, ਇਹ ਇੰਡੀਆ ਭੱਜ ਕੇ ਆ ਗਿਆ ਜੀ। ਤੇ ਹਿਊਮਨ ਇੰਟੈਲੀਜੈਂਸ ਜਿਹੜੀ ਸੀਗੀ ਤਰਨਤਾਰਨ ਪੁਲਿਸ ਦੀ, ਉਹ ਲੱਗੀ ਹੋਈ ਸੀਗੀ ਜੀ, ਤੇ ਇਹਨੂੰ ਗ੍ਰਿਫਤਾਰ ਕੱਲ੍ਹ ਰਾਤ ਨੂੰ ਕੀਤਾ ਹੈ। ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਇਹ ਨਿਕਲ ਕੇ ਆਇਆ ਹੈ ਕਿ ਪਰ ਵੀਕ ਕੁੱਲ ਸੈਂਟਰਲ ਐਂਡ ਸਾਊਥ ਅਮਰੀਕਾ ਤੋਂ ਇਹ 600 ਕੇਜੀ ਆਫ ਕੋਕੇਨ ਜਿਹੜੀ ਸੀਗੀ, ਉਹ ਵੱਖ-ਵੱਖ ਸਟੇਟਸ ਯੂਨਾਈਟਿਡ ਸਟੇਟਸ ਤੇ ਕੈਨੇਡਾ 'ਚ ਇਹ ਡਿਸਟ੍ਰੀਬਿਊਟ ਕਰਦੇ ਸੀਗੇ। 400, 450 ਦੇ ਕਰੀਬ ਟਰੱਕ ਡਰਾਈਵਰਸ ਜਿਹੜੇ ਸੀਗੇ, ਉਹ ਇਹਨਾਂ ਦੇ ਪੈਨਲ 'ਚ ਸੀਗੇ। ਤੇ ਐਫਬੀਆਈ ਨੇ ਅਰਾਊਂਡ 391 ਕੇਜੀਜ਼ ਆਫ ਮੈਥ ਤੇ 109 ਕੇਜੀ ਕੋਕੀਨ ਹੁਣ ਤੱਕ ਇਸ ਕਾਰਟਲ ਤੋਂ ਬਰਾਮਦ ਕਰ ਲਈ ਗਈ ਹੈ। ਇਨਵੈਸਟੀਗੇਸ਼ਨ ਹੁਣ ਚੱਲ ਰਹੀ ਹੈ, it's initial phase of investigation. ਜਦ ਕੋਈ ਚੀਜ਼ ਨਵੀਂ ਨਿਕਲ ਕੇ ਆਏਗੀ, ਤੁਹਾਨੂੰ ਬਰੀਫ ਕਰਾਂਗੇ।
ਸਰ, ਸ਼ਹਿਨਾਜ਼ ਦਾ ਜਿੱਦਾਂ ਤੁਸੀਂ ਦੱਸਿਆ ਕਿ ਇਹ ਉੱਥੇ ਕੋਕੀਨ ਕਰਦਾ ਸੀ, ਇੱਥੇ ਵੀ ਕੋਈ ਨਸ਼ੇ ਦਾ ਹੈਗੇ ਸਬੰਧ?
ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਇਹ ਹੋਣਗੇ, ਨਿਕਲेंगे, ਇੱਥੇ ਵੀ ਇਹਦੇ ਲਿੰਕਸ ਨਿਕਲੇ। ਹੀ ਵਾਸ ਇਨ ਟੱਚ, ਇੱਥੇ ਇਨ ਟੱਚ ਸੀਗਾ। ਜਨਵਰੀ 'ਚ ਇਹਨਾਂ ਨੇ, ਤਰਨਤਾਰਨ ਪੁਲਿਸ ਨੇ ਪਹਿਲਾਂ ਪੰਜ ਸ਼ੂਟਰ ਫੜੇ ਸੀਗੇ, ਜਿਹੜੇ ਆਪਣੇ ਰਾਈਵਲ ਗੈਂਗ ਦੇ ਮੈਂਬਰਸ ਦਾ ਉਹਨਾਂ ਨੇ ਰੇਕੀ ਵੀ ਕੀਤੀ ਹੋਈ ਸੀਗੀ ਤੇ ਮਰਡਰ ਪਲਾਨ ਕੀਤੇ ਸੀਗੇ, ਤੇ ਅਲੱਗ-ਅਲੱਗ ਥਾਵਾਂ ਤੋਂ ਇਹਨਾਂ ਨੇ ਪੰਜ ਸ਼ੂਟਰ ਫੜੇ ਸੀਗੇ ਤੇ ਉਸੇ ਕੇਸ 'ਚ ਇਹਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ।
ਸਰ, ਹੁਣ ਅਮਰੀਕਾ ਤੋਂ ਪੀਆਰ ਮਿਲ ਚੁੱਕੀ ਹੋਈ ਹੈ ਕਿ ਨਹੀਂ ਪਤਾ?
ਕੈਨੇਡਾ ਦਾ ਪੀਆਰ।
ਕੈਨੇਡਾ ਦਾ ਪੀਆਰ ਹੈ।
ਸਰ, ਪੁਲਿਸ ਰਿਮਾਂਡ ਵੀ ਲਿਆ ਗਿਆ?
ਹਾਂਜੀ, ਪੁਲਿਸ ਰਿਮਾਂਡ ਲੈ ਰਹੇ ਹਾਂ ਜੀ, ਤਿੰਨ ਪੇਸ਼ ਕਰਾ ਕੇ ਇਹਨੂੰ ਵੱਧ ਤੋਂ ਵੱਧ ਪੁਲਿਸ ਰਿਮਾਂਡ ਲਿਆ ਜਾਏਗਾ। ਜਿਹੜੇ ਤੁਸੀਂ ਲੋਕਲ ਲੋਕਲ ਲਿੰਕਸ ਦੀ ਗੱਲ ਕਰਦੇ ਹੋ, ਉਹ ਫਿਰ ਸਾਨੂੰ ਪੂਰੀ ਉਮੀਦ ਹੈ, ਜਿਵੇਂ ਇਹ ਉੱਥੇ ਆਪਰੇਟ ਕਰਦੇ ਆ, ਇਹਨਾਂ ਦੇ ਉਧਰ ਵੀ ਆਪਣੇ ਇੱਧਰ ਦੇ ਬੰਦੇ ਲਿੰਕ ਦੇ ਵਿੱਚ ਹੋਣੇ, ਉਹ ਸਾਰੇ ਲਿੰਕ ਆਪਾਂ ਨਿਕਾਲ ਕੇ ਕਿ ਵੀ ਸਿਰਫ ਉਧਰ ਹੀ ਕਾਰਟਲ ਚਲਾ ਰਹੇ ਆ ਕਿ ਇੱਧਰ ਦੀ ਵੀ ਭੇਜਣ ਦੀ ਕੋਸ਼ਿਸ਼ ਕਰ ਰਹੇ ਆ, ਉਹ ਸਾਰਾ ਫਿਰ ਡਿਟੇਲਸ ਤੁਹਾਨੂੰ ਦੱਸਾਂਗੇ ਬਾਅਦ 'ਚ।
ਸਰ, ਫਿਰੌਤੀਆਂ ਦਾ ਨੈਟਵਰਕ ਜਿਹੜਾ ਚੱਲ ਰਿਹਾ, ਉਹਦੇ ਵਿੱਚ ਵੀ ਸੰਬੰਧ ਕੋਈ ਪਾਈ ਗਈ ਇਹਦੇ ਵਿੱਚ?
ਇਹ ਫਿਰੌਤੀਆਂ ਦੇ ਨਹੀਂ, ਟਾਰਗੇਟਡ ਕਿਲਿੰਗ ਦੇ ਸੰਬੰਧ ਦੇ ਵਿੱਚ ਅਸੀਂ ਇਹਨਾਂ ਦੇ ਮੈਂਬਰਸ ਪਿੱਛੇ ਗ੍ਰਿਫਤਾਰ ਕੀਤੇ ਸੀਗੇ ਤੇ ਹੁਣ ਇਹ ਸਾਡੇ ਗ੍ਰਿਫਤ 'ਚ ਆ ਗਿਆ ਤੇ ਬਾਕੀ ਹੋਰ ਇਹਦੇ ਨੈਟਵਰਕ ਦੇ ਕਿਹੜੇ ਬੰਦੇ ਨੇ ਕਿ ਬਈ ਫਿਰੌਤੀਆਂ ਕੋਲਾਂ ਦੇ ਵਿੱਚ ਵੀ ਇਨਵੋਲਵ ਸੀਗੇ, ਉਹ ਸਾਰਾ ਫਿਰ ਜਾਂਚ ਦਾ ਵਿਸ਼ਾ।
ਸਰ, ਹਥਿਆਰ ਬਰਾਮਦ ਹੋਇਆ ਕੋਈ?
ਸਾਨੂੰ ਉਮੀਦ ਹੈ ਕਿ ਹੋ ਜਾਣਗੇ।